ਦੋਸਤੋ, ਮੈਂ ਕੱਲ੍ਹ ਪਰਸੋਂ ਨਾ اک ਵੀਡੀਓ ਪਾਈ ਸੀ ਐਸੇ ਹੀ ਢੱਠੇ ਦੀ, ਸਾਨ੍ਹ ਦੀ। ਇਹ ਅਵਾਰਾ ਹੋ ਗਿਆ ਹੁਣ, ਅਵਾਰਾ ਹੋ ਗਿਆ। ਕਿਸੇ ਨੇ ਇਹਨੂੰ ਪਹਿਲਾਂ ਪਾਲਿਆ, ਇਹ ਤੋਂ ਕੰਮ ਲਿਆ, ਵਰਤਿਆ ਇਹਨੂੰ, ਬਾਅਦ 'ਚ ਛੱਡ ਦਿੱਤਾ। ਔਰ ਜਦੋਂ ਇਹਨੂੰ ਦੂਰ ਦੁਰਾਡੇ ਕਿਤੇ ਛੱਡ ਜਾਂਦੇ ਆ ਤੇ ਫਿਰ ਲੋਕਾਂ ਦੀਆਂ ਜ਼ਮੀਨਾਂ 'ਚ ਵੜਦਾ। ਲੋਕੀ ਵੀ ਐਡੇ ਹੈਗੇ ਆ, ਜਾਣੀ ਮਾਰਦੇ ਆ ਫਿਰ ਜਾਨਵਰ ਦੇ। ਬੇਜ਼ਬਾਨ ਆ ਯਾਰ, ਰੱਬ ਦਾ ਹੀ ਵਾਸਤਾ, ਬੇਜ਼ਬਾਨਾਂ ਦੇ ਨਾ ਮਾਰਿਆ ਕਰੋ। ਕੀ ਖਾ ਲੂਗਾ ਉਹ, ਕਿੰਨਾ ਖਾ ਲੂਗਾ? ਹਾਂ ਠੀਕ ਹੈ, ਨੁਕਸਾਨ ਕਰਦਾ ਭਾਈ, ਉਹਨੂੰ ਥੋੜ੍ਹਾ ਗਾਂਹ ਤੋਰ ਦਿਓ। ਕੱਲ੍ਹ ਮੈਂ ਇੱਦਾਂ ਵੀਡੀਓ ਪਾਈ ਤੇ ਇੱਕ ਵਿੱਚ ਕਮੈਂਟ ਆਇਆ ਵੀ ਤੁਸੀਂ ਆਪਣੇ ਘਰ ਲੈ ਜਾਓ। ਜਨਾਬ, ਜੇ ਕਿਤੇ ਹੁੰਦਾ ਨਾ ਵੀ ਰੱਬ ਇੱਦਾਂ ਦੀ ਚੀਜ਼ ਹੁੰਦੀ ਕਰਦਾ, ਕੋਈ ਇੱਦਾਂ ਦਾ ਹਿਸਾਬ ਕਿਤਾਬ ਹੁੰਦਾ, ਮੈਂ ਜ਼ਰੂਰ ਲੈ ਜਾਂਦਾ। ਪਰ ਸਾਡੇ ਕਾਨੂੰਨ ਹੀ ਹੈ ਨਹੀਂ ਗਾ। ਇਹ ਸਰਕਾਰਾਂ ਸਾਂਭ ਸਕਦੀਆਂ ਜਾਂ ਇਹ ਜਿਹੜੇ ਗਊਸ਼ਾਲਾ ਬਣੀਆਂ ਹੋਈਆਂ ਉਹ ਸਾਂਭ ਸਕਦੀਆਂ, ਪਰ ਸਾਂਭਦਾ ਸੁੰਭਦਾ ਕੋਈ ਨਹੀਂ ਇੱਥੇ। ਚਲੋ, ਉਹ ਵੀਡੀਓ ਪਾਈ ਤੇ ਦੇਖੀ ਹੋਰ ਲੋਕਾਂ ਨੇ ਤੇ ਬੇਨਤੀ ਸਵੀਕਾਰ ਕੀਤੀ। ਹੁਣ ਆਹ ਪਿੰਡ ਵਾਸੀ ਆਪਣੇ ਸੱਜਣ ਮਿੱਤਰ, ਉਹਨਾਂ ਨੇ ਇਹਨੂੰ ਫੜਿਆ, ਫੜ ਕੇ ਟੀਕੇ ਟੂਕੇ ਲਵਾਏ ਆ ਤੇ ਇਹਦੇ ਪੱਟੀਆਂ ਕੀਤੀਆਂ ਡਾਕਟਰ ਸੱਦ ਕੇ। ਧੰਨਵਾਦ ਹੈ ਭਾਈ ਮਨਜੀਤ ਘੋੜੇ ਦਾ, ਜੈਲ ਭਾਜੀ ਦਾ ਜਾਂ ਹੋਰ ਜਿਹੜੇ ਪਿੰਡ ਦੇ ਹੈਗੇ ਆ ਸੱਜਣ, ਵੱਡੇ ਭਰਾ, ਛੋਟੇ ਭਰਾ, ਬੜੀ ਮਿਹਰਬਾਨੀ ਉਹਨਾਂ ਦੀ ਜਿਹੜਾ ਇਸ ਬੇਜ਼ਬਾਨ ਦੇ ਸਹਾਰਾ ਬਣੇ ਆ। ਇਹਨੂੰ ਹੁਣ ਆਪਣੇ ਖੂਹ 'ਤੇ ਰੱਖ ਲਿਆ ਤੇ ਉੱਥੇ ਹੀ ਇਹਦੀ ਦੇਖ ਰੇਖ ਕਰਾਂਗੇ, ਪੱਠਾ ਡੱਕਾ ਇਹਨੂੰ ਪਾਵਾਂਗੇ ਤੇ ਜਦੋਂ ਇਹ ਕਾਇਮ ਹੋ ਗਿਆ ਫਿਰ ਇਹਨੂੰ ਕਿਸੇ ਪਾਸੇ ਢੰਗ ਨਾਲ ਸਹੀ ਥਾਂ 'ਤੇ ਇਹਨੂੰ ਛੱਡ ਕੇ ਆਵਾਂਗੇ। ਸੋ ਕਹਿਣ ਦਾ ਭਾਵ ਇਹ ਆ, ਜਿਹੜੇ ਕਿਸਾਨ ਵੀਰ ਆ ਉਹਨਾਂ ਨੂੰ ਬੇਨਤੀ ਆ, ਇਹ ਬੇਜ਼ਬਾਨ ਆ, ਇਹ ਕੁਛ ਨਹੀਂ ਖਾਂਦਾ। ਅਸੀਂ ਉੱਦਾਂ ਬਹੁਤ ਬਹੁਤ ਵੱਡੇ ਪੁੰਨ ਕਰਦੇ ਹਾਂ, ਦਾਨ ਕਰਦੇ ਹਾਂ। ਜਦੋਂ ਕਣਕ ਵੱਢ ਹੁੰਦੀ ਆ, ਅਸੀਂ ਗੁਰਦੁਆਰਿਆਂ ਨੂੰ ਦੇ ਕੇ ਆਉਂਦੇ ਕਣਕ ਦੀਆਂ ਬੋਰੀਆਂ, ਗਰੀਬਾਂ ਨੂੰ ਵੰਡਦੇ ਹਾਂ। ਸੋ ਇਹ ਸੋਚ ਲਿਆ ਕਰੋ ਕਿ ਇਹ ਵੀ ਰੱਬ ਦਾ ਭੇਜਿਆ ਜੀਅ ਆ। ਰੱਬ ਸਾਨੂੰ ਪਰਖਦਾ, ਸਾਡੇ ਦਿਲ ਦੇਖਦਾ ਵੀ ਕਿੰਨੇ ਕੁ ਵੱਡੇ ਦਿਲ ਆ। ਅਸੀਂ ਕਹਿੰਦੇ ਨਾ ਵੀ ਕਿਸਾਨ ਵਰਗਾ ਕੋਈ ਹੋਰ ਦੁਨੀਆ 'ਤੇ ਇਨਸਾਨ ਹੈ ਨਹੀਂ। ਪਰ ਜੇ ਵਾਕਈ ਚੰਗਾ ਹੈ ਕਿਸਾਨ ਜਾਂ ਚੰਗੇ ਆ ਲੋਕ ਤਾਂ ਨਾ ਮਾਰਿਆ ਕਰੋ, ਨਹੀਂ ਤਾਂ ਫਿਰ ਮੈਂ ਕਹਿੰਦਾ ਜੇ ਕਿਸਾਨ ਵਰਗਾ ਕੋਈ ਦੁਨੀਆ 'ਤੇ ਕੋਈ ਇਨਸਾਨ ਹੈ ਨਹੀਂ ਤੇ ਫਿਰ ਕਿਸਾਨ ਨਾਲੋਂ ਵੱਡਾ ਕੋਈ ਬੁੱਚੜ ਵੀ ਹੈ ਨਹੀਂ ਜਿਹੜਾ ਇਹਨਾਂ ਨੂੰ ਮਾਰਦਾ। ਸਾਰੇ ਵੀ ਨਹੀਂ ਇੱਦਾਂ ਦੇ ਵੀਰ ਕਿਸਾਨ, ਕਈ ਹੈਗੇ ਆ ਵਧੀਆ ਚੰਗੇ ਸਾਡੇ ਵਰਗੇ ਬੰਦੇ ਵੀ। ਸੋ ਜਿਹੜੇ ਕਰਦੇ ਇਹਨਾਂ ਨਾਲ, ਬੇਜ਼ਬਾਨਾਂ ਨਾਲ ਮਾੜੀਆਂ ਹਰਕਤਾਂ, ਮਾਰਦੇ ਆ, ਕੁੱਟਦੇ ਆ, ਉਹਨਾਂ ਲਈ ਗੱਲ ਆ ਇਹ। ਹੁਣ ਆਹ ਵੀ ਕਿਸਾਨ ਹੀ ਆ ਜਿਹੜੇ ਜੈਲ ਭਾਜੀ ਹੁਣੀ ਆ, ਮਨਜੀਤ ਘੋੜਾ, ਹੋਰ ਪਿੰਡ ਦੇ ਵੀਰ ਭਰਾ ਆ। ਸੋ ਤੁਹਾਡੀ ਕੀ ਰਾਏ ਆ ਇਸ ਬਾਰੇ? ਤੁਸੀਂ ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕਾਂ ਤੱਕ ਪਹੁੰਚਣ, ਲੋਕੀ ਇੱਦਾਂ ਦੀਆਂ ਹਰਕਤਾਂ ਨਾ ਕਰਨ। ਬਹੁਤ ਬਹੁਤ ਧੰਨਵਾਦ, ਫੋਲੋ ਕਰ।